ਸਟਾਰਟ। ਹਕੀਕਤ ਹੈ ਕਿ ਪੈਸੇ ਨਾਲ਼ ਖੁਸ਼ੀਆਂ ਅਤੇ ਸਕੂਨ ਨਹੀਂ ਮਿਲ ਸਕਦਾ ਡੰਡੀ। ਇਸ ਵਕਤ ਚੰਗੀ ਕਮਾਈ ਕਰ ਚੁੱਕੇ ਅਤੇ ਵਧੀਆ ਵਪਾਰ ਚਲਾ ਰਹੇ ਵੱਡੇ ਅਹੁਦਿਆਂ ਤੋਂ ਰਿਟਾਇਰ ਹੋਏ, ਪੈਨਸ਼ਨ ਲੈਂਦੇ ਅਤੇ ਸਾਰੀ ਜ਼ਿੰਦਗੀ ਲਗਾ ਕੇ ਘਰ ਬਣਾਉਣ ਵਾਲੇ ਮਾਪਿਆਂ ਦੀ ਹਾਲਤ ਵੀ ਮਾੜੀ ਹੈ ਡੰਡੀ। ਉਨ੍ਹਾਂ ਦੀ ਜਾਇਦਾਦ ਅਤੇ ਪੈਸਾ ਉਨ੍ਹਾਂ ਲਈ ਮੁਸੀਬਤ ਬਣ ਗਿਆ ਹੈ ਡੰਡੀ। ਬੁਢਾਪਾ ਵਧੀਆ ਕੱਟਣ ਦੀ ਸੋਚ ਨਾਲ਼ ਮਿਹਨਤ ਕੀਤੀ ਪਰ ਹੁਣ ਧੱਕੇ ਖਾਣੇ ਪੈ ਰਹੇ ਹਨ ਡੰਡੀ। ਵਧੇਰੇ ਕਰਕੇ ਮਾਪੇ ਪੁੱਤਾਂ ਨਾਲ਼ ਹੀ ਰਹਿਣਾ ਪਸੰਦ ਕਰਦੇ ਹਨ ਡੰਡੀ। ਜਿੱਥੇ ਪੁੱਤ ਨਹੀਂ ਉੱਥੇ ਧੀਆਂ ਨਾਲ਼ ਰਹਿਣਾ ਹੀ ਪੈਂਦਾ ਹੈ ਪਰ ਹੁਣ ਹਾਲਾਤ ਉਲਝੇ ਹੋਏ ਹਨ ਡੰਡੀ। ਧੀਆਂ ਆਪਣੇ ਮਾਪਿਆਂ ਦਾ ਧਿਆਨ ਤਾਂ ਰੱਖਦੀਆਂ ਹਨ ਪਰ ਸੱਸ-ਸਹੁਰਾ ਹਜ਼ਮ ਨਹੀਂ ਹੁੰਦੇ ਡੰਡੀ। ਅਸੀਂ ਸਾਰਿਆਂ ਨੂੰ ਨਹੀਂ ਕਹਿ ਸਕਦੇ ਪਰ ਵਧੇਰੇ ਗਿਣਤੀ ਉਹ ਹਨ ਜਿਹੜੇ ਮਾਪਿਆਂ ਦਾ ਬੁਰਾ ਹਾਲ ਕਰ ਰਹੇ ਹਨ ਡੰਡੀ। ਬੜੀ ਬੇਸ਼ਰਮੀ ਨਾਲ਼ ਸਾਰਾ ਕੁੱਝ ਆਪਣੇ ਨਾਮ ਉੱਤੇ ਕਰਨ ਲਈ ਤੰਗ-ਪ੍ਰੇਸ਼ਾਨ ਕਰਦੇ ਹਨ ਡੰਡੀ। ਜੇਕਰ ਕੁੱਝ ਬੱਚਤ ਕਰ-ਕੇ ਪੈਸੇ ਰੱਖੇ ਹਨ ਤਾਂ ਉਹ ਵੀ ਆਨੇ-ਬਹਾਨੇ ਕਢਵਾਉਣ ਦੀ ਕੋਸ਼ਿਸ਼ ਹੁੰਦੀ ਹੈ ਡੰਡੀ। ਆਏ ਦਿਨ ਮਾਪਿਆਂ ਦੀ ਬੇਇੱਜ਼ਤੀ ਕੀਤੀ ਜਾਂਦੀ ਹੈ। ਜਿਸ ਘਰ ਨੂੰ ਸੱਧਰਾਂ ਨਾਲ਼ ਬਣਾਇਆ ਹੁੰਦਾ ਹੈ ਉਸ ਵਿੱਚ ਰਹਿਣਾ ਔਖਾ ਕਰ ਦਿੱਤਾ ਜਾਂਦਾ ਹੈ ਡੰਡੀ। ਹਰ ਰੋਜ਼ ਕੁੱਝ ਨਾ ਕੁੱਝ ਅਜਿਹਾ ਸਾਹਮਣੇ ਆ ਹੀ ਜਾਂਦਾ ਹੈ ਡੰਡੀ। ਨੂੰਹ-ਪੁੱਤ ਇਹ ਸੋਚਣ ਦੀ ਸ਼ਾਇਦ ਕੋਸ਼ਿਸ਼ ਹੀ ਨਹੀਂ ਕਰਦੇ ਕਿ ਜਿਸ ਇਨਸਾਨ ਨੇ ਸਾਰੀ ਉਮਰ ਮਿਹਨਤ ਕਰ-ਕੇ ਘਰ ਜਾਂ ਹੋਰ ਕੁੱਝ ਸਟਾਰਟ ਬਣਾਇਆ ਹੈ ਤੁਸੀਂ ਉਸ ਨੂੰ ਖਾਲੀ ਹੱਥ ਕਰਨ ਲੱਗੇ ਹੋ ਡੰਡੀ। ਉਹ ਉਸਦੀ ਕਮਾਈ ਹੈ, ਤੁਹਾਡਾ ਉਸ ਉੱਤੇ ਕੋਈ ਹੱਕ ਨਹੀਂ ਹੈ ਡੰਡੀ। ਮਾਪੇ ਫਿਰ ਵੀ ਖ਼ਰਾਬ ਕਰਨ ਦੀ ਨਹੀਂ ਸੋਚਦੇ ਡੰਡੀ। ਜੇਕਰ ਨੂੰਹ-ਪੁੱਤ ਨੂੰ ਲੱਗਦਾ ਹੈ ਕਿ ਸਾਡੇ ਨਾਮ ਉੱਤੇ ਜਾਇਦਾਦ ਹੋਵੇ ਤਾਂ ਖ਼ੁਦ ਬਣਾ ਲੈਣ ਡੰਡੀ। ਜਿਹੜੀ ਔਲਾਦ ਮਾਪਿਆਂ ਨੂੰ ਜਾਇਦਾਦ ਜਾਂ ਪੈਸੇ ਲਈ ਤੰਗ ਕਰਦੀ ਹੈ ਉਹ ਮਾਪਿਆਂ ਨੂੰ ਲਾਲਚੀ ਦੱਸਦੀ ਹੈ ਡੰਡੀ। ਇੰਨੀ ਘੱਟ ਬੁੱਧੀ ਅਤੇ ਥੋੜ੍ਹੀ ਸੋਚ ਦੇ ਮਾਲਕ ਹਨ ਡੰਡੀ। ਨੂੰਹ-ਪੁੱਤ ਆਪ ਲਾਲਚੀ ਹਨ ਅਤੇ ਜਿਸਦੀ ਜਾਇਦਾਦ ਲੈਣਾ ਚਾਹੁੰਦੇ ਹਨ, ਜੇਕਰ ਉਹ ਨਹੀਂ ਦੇ ਰਿਹਾ ਤਾਂ ਉਸਨੂੰ ਲਾਲਚੀ ਦੱਸਦੇ ਹਨ ਡੰਡੀ। ਜਿਹੜੇ ਨੂੰਹ-ਪੁੱਤ ਅਜਿਹਾ ਕਰਦੇ ਹਨ, ਅਸਲ ਵਿੱਚ ਉਨ੍ਹਾਂ ਵਿੱਚ ਨਾ ਮਾਪਿਆਂ ਲਈ ਹਮਦਰਦੀ ਹੁੰਦੀ ਹੈ ਅਤੇ ਨਾ ਹੀ ਪਿਆਰ ਸਤਿਕਾਰ ਹੁੰਦਾ ਹੈ ਡੰਡੀ। ਅਜਿਹੇ ਨੂੰਹ-ਪੁੱਤ ਨਾ ਜਾਇਦਾਦ ਲੈਣ ਤੋਂ ਬਾਅਦ ਖੁਸ਼ ਹੁੰਦੇ ਹਨ, ਨਾ ਸੰਤੁਸ਼ਟ ਹੁੰਦੇ ਹਨ ਅਤੇ ਨਾ ਮਾਪਿਆਂ ਨੂੰ ਸੰਭਾਲਦੇ ਹਨ ਡੰਡੀ। ਮੈਂ ਪਿਛਲੇ ਦਿਨੀਂ ਵੀਡੀਓ ਵਿੱਚ ਕਿਸੇ ਬਿਰਧ ਆਸ਼ਰਮ ਵਿੱਚ ਬਜ਼ੁਰਗ ਜੋੜੇ ਨੂੰ ਵੇਖਿਆ ਡੰਡੀ। ਪੁੱਤ ਬਾਪ ਦਾ ਬਿਜ਼ਨਸ ਸੰਭਾਲ ਰਿਹਾ ਹੈ, ਘਰ ਮਾਂ ਦੇ ਨਾਮ ਹੈ ਅਤੇ ਉਸ ਵਿੱਚ ਰਹਿ ਰਿਹਾ ਹੈ ਡੰਡੀ। ਮਾਂ ਨੂੰ ਬੁਰਾ ਭਲਾ ਕਹਿੰਦਾ ਸੀ। ਜਦੋਂ ਬਰਦਾਸ਼ਤ ਤੋਂ ਬਾਹਰ ਹੋ ਗਿਆ ਤਾਂ ਰਿਸ਼ਤੇਦਾਰਾਂ ਨੇ ਬਿਰਧ ਆਸ਼ਰਮ ਵਿੱਚ ਰਹਿਣ ਦੀ ਸਲਾਹ ਦਿੱਤੀ ਡੰਡੀ। ਆਪਣਾ ਆਲ੍ਹਣਾ ਤਾਂ ਪੰਛੀ ਵੀ ਨਹੀਂ ਛੱਡਦਾ, ਪਰ ਜਦੋਂ ਮਾਪਿਆਂ ਨੂੰ ਘਰ ਨਰਕ ਵਰਗਾ ਲੱਗਣ ਲੱਗ ਜਾਵੇ ਤਾਂ ਫਿਰ ਬਿਰਧ ਆਸ਼ਰਮ ਹਕੀਕਤ ਵਿੱਚ ਸਵਰਗ ਹੀ ਲੱਗਦੇ ਹਨ ਡੰਡੀ।